ਸ਼ਬਦ ਇੱਕ ਵਰਤਿਆ ਹੈ, ਰਤਨ ਨਿਧੀ। ਇੱਥੋਂ ਸੀਸ ਲੈਂਦੇ ਆ। ਇੱਕ ਚੰਡੀਗੜ੍ਹ ਦੇ ਪਾਸੇ ਗੁਰਦੁਆਰਾ ਨਾਢਾ ਸਾਹਿਬ, ਇੱਕ ਬਨੂੜ ਵਾਲੇ ਪਾਸੇ ਹੈ ਨਾਭਾ ਸਾਹਿਬ। ਦਰਸ਼ਨ ਕੀਤੇ। ਇੱਥੋਂ ਸੀਸ ਭਾਈ ਸਾਹਿਬ ਲੈ ਕੇ ਨਾਭਾ ਸਾਹਿਬ ਜਿੱਥੇ ਗੁਰਦੁਆਰਾ ਹੈ, ਬਨੂੜ ਤੇ ਪਿੰਡ ਤੋਂ ਬਾਹਰ-ਬਾਹਰ, ਉਦੋਂ ਇੱਥੇ ਬਿਲਕੁਲ ਜੰਗਲ ਸੀ ਘਣਾ, ਝਾੜੀਆਂ ਨੇ। ਮਨ ਚ ਆਇਆ ਥੱਕ ਗਿਆ, ਆਰਾਮ ਕਰਨਾ। ਝਾੜੀਆਂ ਵਿੱਚ ਕਿਤੇ ਆਸਣ ਲੱਭ ਰਿਹਾ, ਇੱਕੋ ਦਮ ਆਵਾਜ਼ ਆਈ, ਜੀ ਕੌਣ? ਭਾਈ ਜੈਤਾ ਜੀ ਕਹਿੰਦੇ ਮੈਂ ਗੁਰੂ ਕਾ ਸਿੱਖ। 88 ਸਾਲ ਦਾ ਬਿਰਧ, ਉਹਦਾ ਨਾਮ ਸੀ ਦਰਗਾਹੀ ਸ਼ਾਹ, ਮੁਸਲਮਾਨ ਫਕੀਰ ਸੀ। ਉਹਦੀ ਉਮਰ 88 ਸਾਲ ਲਿਖੀ ਇੱਕ ਪੁਰਾਣੇ ਸਰੋਤ 'ਚ। ਕਹਿੰਦਾ ਫਿਰ ਬਾਹਰ ਕਿਉਂ ਵੇਂ? ਗੁਰੂ ਨਾਨਕ ਸਾਹਿਬ ਦਾ ਸਿੱਖ ਹੈ ਤੇ ਆ ਅੰਦਰ, ਹੈ ਤਾਂ ਮੇਰੀ ਕੁੱਲੀ। ਅੰਦਰ ਚਲੇ ਗਏ ਤੇ ਉੱਥੇ ਦਰਗਾਹੀ ਸ਼ਾਹ ਕਹਿੰਦਾ ਸੁਣਿਆ ਜ਼ੁਲਮ ਦੀ ਹਨੇਰੀ ਚੱਲਦੀ ਪਈ ਹੈ, ਤੂੰ ਕਿੱਥੇ ਚੱਲਿਆ? ਕਹਿੰਦਾ ਜੀ ਦਿੱਲੀ ਤੋਂ ਆਇਆ, ਅਨੰਦਪੁਰ ਸਾਹਿਬ ਜਾਣਾ। ਕਹਿੰਦਾ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਹੀਂ ਇੱਕ ਕੰਧੀ ਤੇ ਰੁਖੜਾ ਤੇਰੇ ਦਰਸ਼ਨਾਂ ਦੀ ਤਾਂਘ ਵਿੱਚ ਬੈਠਾ ਹੈ। ਭਾਈ ਸਾਹਿਬ ਦਾ ਮਨ ਭਰ ਆਉਂਦਾ ਹੈ। ਉੱਥੇ ਫਿਰ ਸੀਸ ਦਾ ਕੱਪੜਾ ਖੋਲ ਕੇ ਦਰਗਾਹੀ ਸ਼ਾਹ ਨੂੰ ਦਰਸ਼ਨ ਕਰਾਉਂਦਾ। 88 ਸਾਲ ਦਾ ਬਜ਼ੁਰਗ ਸੱਚੀ ਮੁੱਚੀ ਉਹ ਕੂਕ ਉੱਠਦਾ ਹੈ, ਕਹਿੰਦਾ ਇਸ ਹਕੂਮਤ ਦੀਆਂ ਜੜ੍ਹਾਂ ਪੱਟੀਆਂ ਜਾਣੀਆਂ ਨੇ ਜਿਨ੍ਹਾਂ ਨੇ ਜ਼ੁਲਮ ਕੀਤਾ ਹੈ। ਸਵੇਰੇ ਭਾਈ ਜੈਤਾ ਜੀ ਜਾਣ ਲੱਗਦੇ ਨੇ, ਹਜ਼ੂਰ ਦੇ ਸੀਸ ਨੂੰ ਸਜਦਾ ਕਰਦਾ। ਇਹ ਗੱਲ ਤੁਰਦਿਆਂ ਕਹਿੰਦਾ ਮਹਾਰਾਜ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਬਾਰੇ, ਗੁਰੂ ਤੇਗ ਬਹਾਦਰ ਸਾਹਿਬ ਦੇ ਬੇਟੇ ਨੂੰ ਕਿਹੋ, ਪਿਤਾ ਜੀ ਤਾਂ ਕੱਲੇ ਤੁਹਾਡੇ ਸੀਸ ਰੂਪ ਚ ਆਏ ਨੇ, ਮੈਂ ਤੁਹਾਡੀ ਇੰਤਜ਼ਾਰ ਕਰਾਂਗਾ, ਮੈਨੂੰ ਦਰਸ਼ਨ ਜ਼ਰੂਰ ਬਖਸ਼ਿਓ। ਫਿਰ ਜਦੋਂ ਸਤਿਗੁਰੂ ਪੌਂਟਾ ਸਾਹਿਬ ਗਏ ਨਾ ਤੇ ਭੰਗਾਣੀ ਦਾ ਯੁੱਧ ਜਿੱਤ ਕੇ ਆਏ, ਵਾਪਸ ਸਤਿਗੁਰੂ ਆਏ, ਉੱਥੇ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਦਰਗਾਹੀ ਸ਼ਾਹ ਨੂੰ ਦਰਸ਼ਨ ਦਿੱਤੇ ਵੀ ਉਸ ਫਕੀਰ ਨੂੰ। ਇਹਦਾ ਮਤਲਬ 1675 'ਚ ਇਹ ਘਟਨਾ ਵਾਪਰੀ, ਉਦੋਂ 88 ਸਾਲ ਦਾ। ਤੇ ਜਦੋਂ ਸਤਿਗੁਰੂ ਵਾਪਸ ਆਏ ਆ ਉਦੋਂ 1688 ਦੇ ਨੇੜੇ ਵਾਪਸ ਮਹਾਰਾਜ ਆਉਂਦੇ ਆ। ਗੁਰੂ ਗੋਬਿੰਦ ਸਿੰਘ 3 ਸਾਲ ਪੌਂਟਾ ਸਾਹਿਬ ਰਹਿੰਦੇ। ਉੱਥੋਂ ਜਦੋਂ ਵਾਪਸ ਆਉਂਦੇ ਆ, ਤੁਸੀਂ ਦੇਖੋ ਉਸ ਬੰਦੇ ਦੀ ਉਮਰ ਕਿੰਨੀ ਕੁ ਹੋ ਚੁੱਕੀ ਹੈ। ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨਾਂ ਤੋਂ ਬਾਅਦ ਉਹਨੇ ਸਰੀਰ ਛੱਡਿਆ। ਇੱਥੋਂ ਫਿਰ ਹਜ਼ੂਰ ਦਾ ਸੀਸ, ਮੈਂ ਮੇਨ ਮੇਨ ਪੜਾਅ ਕਹਿ ਰਿਹਾ, ਇੱਥੋਂ ਭਾਈ ਜੈਤਾ ਜੀ ਲੈ ਕੇ ਕੀਰਤਪੁਰ ਸਾਹਿਬ ਪਹੁੰਚ ਜਾਂਦੇ ਆ, ਜਿੱਥੇ ਅੱਜ ਗੁਰਦੁਆਰਾ ਬਬਾਨਗੜ੍ਹ ਹੈ। ਉੱਥੇ ਭਾਈ ਸਾਹਿਬ ਸੀਸ ਤਾਂ ਰੱਖਦੇ ਆ ਉੱਥੇ, ਕਿਉਂਕਿ ਗੁਰੂ ਹਰਰਾਏ ਸਾਹਿਬ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਸਰੀਰ ਦੇ ਅੰਤਲੀ ਜਿਹੜੀ ਸੇਵਾ ਉੱਥੇ ਕੀਤੀ ਗਈ ਸੀ। ਕੀਰਤਪੁਰ ਸਾਹਿਬ ਸੁਨੇਹਾ ਪਹੁੰਚਦਾ ਹੈ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ, ਮਾਤਾ ਨਾਨਕੀ ਬਿਰਧ ਹੋ ਚੁੱਕੇ ਆ। ਮੈਂ ਫਿਰ ਬੇਨਤੀ ਕਰਾਂ, ਕੱਲਾ ਇਮੋਸ਼ਨਲ ਕਰਨ ਲਈ ਗੁਰਮੁਖੋ, ਇਸ ਭਾਰਤ ਦੀ ਧਰਤੀ ਨੂੰ ਤਾਂ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਤੋਂ ਫਿਦਾ ਹੋਣਾ ਚਾਹੀਦਾ ਹੈ।
ਕਿਹੜਾ ਜੇ ਅੱਜ ਓਏ ਲੋਕੀ ਬੇਈਮਾਨੀ ਕਰਕੇ ਆਪਣੇ ਪੁੱਤਰ, ਆਪਣੇ ਪਤੀ, ਆਪਣਾ ਪਰਿਵਾਰ ਬਚਾਉਂਦੇ ਨੇ। ਮੈਂ ਕੱਲ੍ਹ ਵੀ ਕਿਹਾ ਕਿ ਕਿਸੇ ਚੰਗੇ ਕੋਲ ਚਲੇ ਜੋ, ਸਲਾਹ ਦੇਗਾ ਵੀ ਮੈਂ ਉੱਥੇ ਨਹੀਂ ਜਾਣਾ, ਮੇਰੀ ਵਿਗੜ ਜਾਣੀ ਹੈ, ਪਰ ਮੇਰੀ ਗੱਲ ਆਹ ਤੁਸੀਂ ਕਰ ਲਓ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਤੁਸੀਂ ਘਰਾਂ ਨੂੰ ਜਾਓ, ਮੈਂ ਜਾਵਾਂਗਾ। ਅੱਜ ਤੱਕ ਖਿਮਾ ਕਰਿਓ, ਮੈਂ ਕਿਸੇ ਪੈਗੰਬਰ ਨੂੰ ਨਿੰਦਾ ਨਹੀਂ। ਤੇ ਸੱਚ ਇਹ ਵੇ, ਜਿਸ ਰੂਹ ਵਿੱਚ ਵੀ ਧਰਮ ਤਾਂ ਰੱਬ ਨੇ ਉਹ ਰਸਤਾ ਬਣਾਇਆ ਆਪਣੇ ਆਉਣ ਤੱਕ, ਤੇ ਜਿਹੜੇ ਲੋਕ ਰਸਤੇ ਤੇ ਕਬਜ਼ਾ ਕਰਕੇ ਕਹਿਣ ਸਾਡਾ ਹੀ ਰਸਤਾ ਜਾਂਦਾ, ਮੂਰਖਤਾਈ ਹੈ। ਮਹਾਰਾਜ ਕਹਿੰਦੇ ਨੇ, ਬਲਿਹਾਰੇ ਜਾਊਂ ਜੇਤੇ ਤੇਰੇ ਨਾਮ ਹੈ, ਜਿੰਨੇ ਤੇਰੇ ਨਾਮ ਨੇ ਕੁਰਬਾਨ ਜਾਣਾ। ਅੱਜ ਤੱਕ ਯਾਦ ਰੱਖਿਓ, ਸਿਰਫ ਇੱਕੋ ਇੱਕ ਪੈਗੰਬਰ ਹੈ ਗੁਰੂ ਤੇਗ ਬਹਾਦਰ ਜੀ। ਆਪਣੀ ਉਮਤ ਲਈ, ਆਪਣੇ ਉਪਦੇਸ਼ ਮੰਨਣ ਵਾਲਿਆਂ ਲਈ ਤਾਂ ਹਰ ਕੋਈ ਭਲਾ ਮੰਗਦਾ ਹੈ, ਪਰ ਸੱਚ ਇਹ ਵੇ ਕਿਸੇ ਦੂਜੇ ਦੇ ਦਰਦ ਦੀ ਖਾਤਰ ਆਪਣਾ ਆਪ ਕੁਰਬਾਨ ਕਰ ਦੇਣਾ ਕੇਵਲ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ। ਉੱਥੇ ਫਿਰ ਸੀਸ ਕੀਰਤਪੁਰ ਸਾਹਿਬ ਸੀ, ਫਿਰ ਗੁਰੂ ਗੋਬਿੰਦ ਸਿੰਘ ਜੀ ਆਏ ਜੀ।